ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਨਾ ਬਰਦਾਸ਼ਤ ਕਰਨ ਵਾਲੀ ਇਹ ਘਟਨਾ ਜਿਹੜੀ ਘਟੀ ਆ 16 ਤਰੀਕ ਨੂੰ, ਤੇ ਜਿਹਦਾ ਪਤਾ ਕੱਲ੍ਹ ਹੀ ਲੱਗਾ ਸੀ। ਕੱਲ੍ਹ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀ ਸਾਰੇ ਇੱਥੇ ਪਹੁੰਚ ਗਏ ਸੀ। ਇੱਕ ਸਰੂਪ ਜਿਹੜੇ ਸਤਿਗੁਰੂ ਜੀ ਦੇ ਬਿਰਾਜਮਾਨ ਸੀ ਪੀੜ੍ਹਾ ਸਾਹਿਬ ਤੇ ਪ੍ਰਕਾਸ਼ਮਾਨ ਸੀ, ਉਹਨਾਂ ਦੀ ਵੀ ਬੇਅਦਬੀ ਕੀਤੀ ਅੰਗਾਂ ਦੀ, ਤੇ ਜਿਹੜਾ ਦੂਸਰਾ ਸਰੂਪ ਸੀ ਸੁਖਾਸਣ ਹੋਇਆ, ਉਹਦੇ ਵੀ ਕੁਝ ਅੰਗ ਜਿਹੜੇ ਆ ਉਹ ਨੁਕਸਾਨੇ ਗਏ। ਉਹ ਕਾਹਦੇ ਨਾਲ ਉਹਨਾਂ ਨੂੰ ਨੁਕਸਾਨ ਦਿੱਤਾ, ਬਲੇਡ ਨਾਲ ਜਾਂ ਚਾਕੂ ਨਾਲ, ਇਹ ਹਾਲੇ ਦਰਿਆਫਤ ਜਿਹੜੀ ਹੋਣੀ ਆ। ਪਰ ਅਸੀਂ ਅੱਜ ਸਾਰੀ, ਕਿਉਂਕਿ ਇਹ ਘਟਨਾ ਬੜੀ ਹਿਰਦੇ ਵਾਜਕ ਆ, ਤੇ ਇਸ ਕਰਕੇ ਐਸਪੀ ਸਾਹਿਬ ਤੇ ਡੀਐਸਪੀ ਸਾਹਿਬ ਵੀ ਮੌਕੇ ਤੇ ਹੁਣ ਪਹੁੰਚ ਗਏ ਸੀ, ਕੱਲ੍ਹ ਵੀ ਆਏ ਹੋਣਗੇ। ਅਸੀਂ ਅੱਜ ਇਹਨਾਂ ਨੂੰ ਸਿਰਫ ਦਿੱਤੇ 2 ਦਿਨ, 21 ਤਰੀਕ ਤੱਕ ਇਹ ਸਾਨੂੰ ਇਨਸਾਫ ਦੇਣ। ਜਿਹੜੇ ਵੀ ਬੰਦੇ ਨੇ ਇਹ ਨਾ ਕਾਬਲੇ ਬਰਦਾਸ਼ਤ ਜਿਹੜੀ ਇਹ ਹਰਕਤ ਕੀਤੀ ਆ, ਉਹ ਸਾਹਮਣੇ ਆਵੇ। ਇਹ ਪੁਲਿਸ ਕੱਢੇ, ਨਹੀਂ ਕੱਢਦੀ ਤਾਂ ਫਿਰ 21 ਤਰੀਕ ਤੋਂ ਫਿਰ ਅਸੀਂ ਤਾਂ ਜੋ ਪੰਥ ਖਾਲਸੇ ਦਾ ਫਿਰ ਆਦੇਸ਼ ਆ ਉਹਦੇ ਮੁਤਾਬਕ ਫਿਰ ਆ ਕੇ ਇੱਥੇ ਸ਼ੁਰੂ ਹੀ ਕਰਾਂਗੇ। ਪਰ ਮੈਂ ਇੱਕ ਬੜੀ ਦੁੱਖ ਨਾਲ ਗੱਲ ਕਹਿਣਾ ਕਿ ਜਿਹੜੀਆਂ ਸਰਕਾਰਾਂ ਕੱਲ੍ਹ ਤੱਕ ਬੇਅਦਬੀ ਦੇ ਮੁੱਦਿਆਂ ਨੂੰ ਐਡੇ ਪੱਧਰ ਤੇ ਉਛਾਲਦੀਆਂ ਸੀ, ਅੱਜ ਇੱਕ ਵਜ਼ੀਰ ਜਾਂ ਐਮਐਲਏ ਤੱਕ ਇੱਥੇ ਪਹੁੰਚਾ ਨਹੀਂ। ਮੁੱਖ ਮੰਤਰੀ ਦੀ ਮੁੱਢਲੇ ਤੌਰ ਤੇ ਹੋਮ ਮਿਨਿਸਟਰ ਹੈ, ਉਹਦੀ ਜ਼ਿੰਮੇਵਾਰੀ ਬਣਦੀ ਆ। ਪਰ ਹੱਦ ਹੋ ਗਈ, ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਵੇ ਆਪਾਂ ਬੋਲਣ ਨੂੰ ਵੀ ਤਿਆਰ ਨਹੀਂ ਗੇ। ਫਿਰ ਇਲੈਕਸ਼ਨਾਂ ਮੋਹਰੇ ਆਪਣੇ ਗੁਰੂ ਪਾਤਸ਼ਾਹ ਦਾ ਸਤਿਕਾਰ ਉਹ ਮੋਹਰੇ ਆ। ਚਲੋ ਜੇ ਆਪ ਕਿਤੇ ਬਾਹਰ ਵੀ ਇਲੈਕਸ਼ਨਾਂ ਦੇ ਵਿੱਚ ਕੋਈ ਹੋਰ ਵਜ਼ੀਰ ਆ ਸਕਦਾ ਜਾਂ ਕੋਈ ਹੋਰ ਐਮਐਲਏ ਆ ਸਕਦਾ ਜਾਂ ਕੋਈ ਹੋਰ ਮੋਹਤਬਾਰ ਆ ਸਕਦੇ ਆ। ਮੈਂ ਸਮਝਦਾ ਆਹ ਜਦੋਂ ਦੀਆਂ ਸਰਕਾਰ ਬਣੀ ਉਦੋਂ ਜ਼ਿਆਦਾ ਘਟਨਾਵਾਂ ਬਹੁਤ ਹੋ ਗਈਆਂ, ਪਰ ਕਿਸੇ ਤੇ ਵੀ ਇਨਸਾਫ ਨਹੀਂ ਮਿਲਿਆ। ਹੁਣ ਓੜਕ ਹੁੰਦਾ ਕੀ ਆ ਭਈ ਜਾਂ ਕਹਿਣਾ ਜੀ ਇਹ ਮੈਂਟਲੀ ਰਿਟਾਰਡ ਆ ਜਾਂ ਇਹ ਡਿਪਰੈਸ਼ਨ ਦੇ ਵਿੱਚ ਆ, ਅਕਸਰ ਇਹੋ ਹੀ ਮਿਲਦਾ। ਪਰ ਪੁਲਿਸ ਨੂੰ ਮੈਂ ਸਖਤ ਚੇਤਾਵਨੀ ਦਿੰਦਾ, ਪੰਜਾਬ ਸਰਕਾਰ ਨੂੰ ਵੀ, 2 ਦਿਨਾਂ ਦੇ ਵਿੱਚ ਜੋ ਸੱਚ ਆ ਮੋਹਰੇ ਲਿਆਂਦਾ ਜਾਵੇ, ਸਾਰੇ ਦੁਨੀਆ ਨੂੰ ਪਤਾ ਲੱਗ ਸਕੇ ਵੀ ਕਿਹਨੇ ਇਹ ਐਡੀ ਵੱਡੀ ਘੋਰ ਬੇਅਦਬੀ ਕੀਤੀ ਆ। ਨਹੀਂ ਤਾਂ ਫਿਰ 2 ਦਿਨਾਂ ਤੋਂ ਬਾਅਦ ਫਿਰ ਅਸੀਂ ਤਾਂ ਆ ਕੇ ਫਿਰ ਆਪਣਾ ਜਿਹੜਾ ਸਾਡਾ ਸਿਸਟਮ ਹੁੰਦਾ ਉਸ ਸਿਸਟਮ ਅਨੁਸਾਰ ਫਿਰ ਆ ਕੇ ਬੈਠਾਂਗੇ। ਫਿਰ ਇੱਥੇ ਪਿੰਡ ਵਾਲਿਆਂ ਨੂੰ ਵੀ ਮੈਂ ਤਾਂ ਬੇਨਤੀ ਨਿਮਰਤਾ ਸਹਿਤ ਕੀਤੀ ਆ, ਕਿਉਂਕਿ ਇਹ ਪਿੰਡ ਦੇ ਵਿੱਚ ਗੁਰਦੁਆਰੇ 3-4 ਆ। ਇਸ ਗੁਰਦੁਆਰੇ ਦੇ ਵਿੱਚ ਨਾ ਕੋਈ ਜਿੰਦਾ, ਨਾ ਇੱਥੇ ਕੈਮਰਾ ਆ, ਨਾ ਇੱਥੇ ਕੋਈ ਆਪਣੇ ਗ੍ਰੰਥੀ ਸਿੰਘ ਆ। ਵੀ ਤੁਸੀਂ ਵੀ ਸਹਿਯੋਗ ਕਰੋ ਤਾਂ ਕਿ ਅਸਲ ਜਿਹੜਾ ਕਲਪਰੇਟ ਆ ਉਹ ਸਾਹਮਣੇ ਲੋਕਾਂ ਦੇ ਆ ਸਕੇ। ਸੋ ਇਸੇ ਹੀ ਇਹਨੇ ਹੁਣ ਭਰੋਸਾ ਵੀ ਦਿੱਤਾ ਐਸਪੀ ਸਾਹਿਬ ਨੇ ਕਿ 2 ਦਿਨਾਂ ਦੇ ਵਿੱਚ ਅਸੀਂ ਕੁਛ ਨਾ ਕੁਛ ਜਿਹੜਾ ਆ ਅਸਲੀਅਤ ਸਾਹਮਣੇ ਲੈ ਆਵਾਂਗੇ। ਫਿਰ ਅਸਲੀ ਜਿਹੜੀ ਆ ਗਾਹਾਂ ਅਗਲੀ ਕਾਰਵਾਈ ਉਹ ਫਿਰ 21 ਤਰੀਕ ਤੋਂ ਬਾਅਦ ਅਸੀਂ ਬੈਠ ਕੇ ਫਿਰ ਅਗਲੀ ਰਣਨੀਤੀ ਉਲੀਕਾਂਗੇ। ਪਰ ਮੈਂ ਫਿਰ ਅੰਤ ਦੁੱਖ ਦੇ ਨਾਲ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਸਰਕਾਰ ਜਿਹਦੀ ਮੁੱਖ ਤੌਰ ਤੇ ਜ਼ਿੰਮੇਵਾਰੀ ਬਣਦੀ ਆ, ਜਿਨ੍ਹਾਂ ਨੇ ਬੇਅਦਬੀਆਂ ਦੇ ਮੁੱਦੇ ਨੂੰ ਇੰਨਾ ਉਛਾਲਿਆ, ਇੰਨਾ ਉਛਾਲਿਆ, ਪਰ ਅੱਜ ਬੇਅਦਬੀਆਂ ਹੋ ਰਹੀਆਂ ਤੇ ਆਪਾਂ ਹੁਣ ਹੋਰ ਸਤਿਗੁਰੂ ਜੀ ਦੇ ਸਰੂਪ ਹੁਣ ਹੋ ਰਿਹਾ, ਹੁਣ ਕੋਈ ਹੋਰ ਕਲਾ ਆ ਗਈ। ਇਸ ਕਰਕੇ ਇਹ ਰਾਜਨੀਤੀ ਛੱਡੋ, ਕੇਵਲ ਤਾਂ ਕੇਵਲ ਸਤਿਗੁਰੂ ਜੀ ਦੇ ਅਦਬ ਤੇ ਸਤਿਕਾਰ ਦੀ ਗੱਲ ਆ। ਸਭ ਤੋਂ ਵੱਡੇ ਸਤਿਗੁਰੂ ਜੀ ਬਾਣੀ, ਗੁਰੂ ਗੁਰੂ ਹੈ ਬਾਣੀ, ਇਹੋ ਹੀ ਸਾਡੀ ਅਗਵਾਈ ਕਰਦੇ ਆ। ਤੇ ਇਦਾਂ ਦੇ ਮੁੱਦਿਆਂ ਤੇ ਆ ਕੇ ਜਿਹੜਾ ਸੱਚ ਆ ਉਹ ਲੋਕਾਂ ਦੇ ਸਾਹਮਣੇ ਜਿਹੜਾ ਆ ਉਹ ਆਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਇਹ ਪੂਰਾ ਮਾਮਲਾ ਔਰ ਹੁਣ ਤੱਕ ਕੀ ਕਾਰਵਾਈ ਕੀਤੀ?
ਪੋਤਾ ਪਿੰਡ ਹੈਗਾ ਪੁਲਿਸ ਸਟੇਸ਼ਨ mukerian ਦੇ ਵਿੱਚ। ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਆਪਣੇ ਜਿਹੜੀ ਅੰਗਾਂ ਦੀ ਬੇਅਦਬੀ ਹੋਈ ਹੈਗੀ ਆ, ਉਹਦੇ ਸੰਬੰਧ ਵਿੱਚ FIR ਅਸੀਂ ਦਰਜ ਕਰ ਦਿੱਤੀ ਹੈਗੀ ਆ। ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਬਹੁਤ ਜਲਦੀ ਹੀ ਅਸੀਂ ਪਿੰਡ ਵਾਲਿਆਂ ਨੇ ਵੀ ਵਿਸ਼ਵਾਸ ਦਿੱਤਾ ਪੂਰਾ ਸਹਿਯੋਗ ਦੇਣਗੇ ਸਾਡਾ। ਔਰ ਕਿਉਂਕਿ ਬਲਾਈਂਡ ਕੇਸ ਹੈਗਾ, ਕੋਈ ਕੈਮਰਾ ਨਹੀਂ ਹੈਗਾ ਇੱਥੇ ਕੋਈ, ਔਰ ਪ੍ਰੋਪਰ ਕੋਈ ਗ੍ਰੰਥੀ ਸਿੰਘ ਨਹੀਂ ਹੈਗਾ ਇੱਥੇ, ਔਰ ਬਹੁਤ ਸਾਰੀਆਂ ਊਣਤਾਈਆਂ ਹੈਗੀਆਂ ਜਿਹੜੀਆਂ ਕਿ ਅਕਾਲ ਤਖਤ ਸਾਹਿਬ ਵੱਲੋਂ ਮਰਿਆਦਾ ਬਣਾਈ ਗਈ ਹੈ, ਉਹਦੇ ਮੁਤਾਬਕ ਵੀ ਇੱਥੇ ਕੋਈ ਵੀ ਮਰਿਆਦਾ ਨਹੀਂ ਹੈਗੀ ਸੀਗੀ। ਔਰ ਉਮੀਦ ਆ ਵੀ ਅਸੀਂ ਬਹੁਤ ਜਲਦੀ ਹੀ ਇਹਨੂੰ ਟਰੇਸ ਕਰ ਲਾਂਗੇ।
ਸਰ, ਹੁਣ ਤੱਕ ਕੀਤੀ ਗਈ ਪੁੱਛਗਿੱਛ ਦੌਰਾਨ ਕੁਝ ਸਾਹਮਣੇ ਆਇਆ ਜੀ?
ਨਹੀਂ, ਜਦੋਂ ਆਇਆ ਤੁਹਾਨੂੰ ਉਹ ਇਮੀਡੀਏਟਲੀ ਦੱਸਾਂਗੇ, ਪਰ ਫਿਲਹਾਲ ਹਾਲੇ ਤੱਕ ਬਲਾਈਂਡ ਕੇਸ ਹੈਗਾ ਆ ਔਰ ਇਹ ਵੀ ਨਹੀਂ ਪਤਾ ਗ੍ਰੰਥੀ ਸਿੰਘ ਨੂੰ ਵੀ ਇਹ ਬੇਅਦਬੀ ਹੋਈ ਕਿਹੜੇ ਦਿਨ ਆ। ਉਹਨੂੰ ਅਸੀਂ ਕਰਕੇ ਜਲਦੀ ਇਨਵੈਸਟੀਗੇਸ਼ਨ ਕਰਕੇ ਖਤਮ ਕਰਾਂਗੇ।
ਸਰ, ਸ਼੍ਰੋਮਣੀ ਕਮੇਟੀ ਵੱਲੋਂ 2 ਦਿਨ ਦਾ ਅਲਟੀਮੇਟ ਦਿੱਤਾ ਗਿਆ, ਉਸ ਨੂੰ ਕਿਸ ਤਰ੍ਹਾਂ?
ਇਨਵੈਸਟੀਗੇਸ਼ਨ ਹੈਗੀ ਹੈ ਜੀ, ਉਹ ਤਾਂ ਹੁਣ 2 ਘੰਟੇ 'ਚ ਵੀ ਹੱਲ ਹੋ ਸਕਦੀ ਹੈ। ਉਹਦੇ ਲਈ ਕਿਉਂਕਿ ਬਲਾਈਂਡ ਕੇਸਿਸ ਦੇ ਵਿੱਚ ਹੁਣ ਵੀ ਹੋ ਸਕਦੀ ਆ, 2 ਦਿਨਾਂ ਬਾਅਦ ਵੀ ਹੋ ਸਕਦੀ ਹੈ ਜੀ। ਉਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ ਉਹ ਤਾਂ।
ਠੀਕ ਹੈ ਸਰ, thank you.